ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਮੇਰੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਆਪਣੀ ਰਾਸ਼ੀ ਅਨੁਸਾਰ ਕਿਹੜਾ ਨਗ ਪਾ ਸਕਦੇ ਹੋ, ਕਿਹੜਾ ਕਲਰ ਤੁਹਾਡੇ ਲਈ ਲੱਕੀ ਹੈ, ਕਿਹੜਾ ਨੰਬਰ ਤੁਹਾਡੇ ਲਈ ਲੱਕੀ ਹੈ ਅਤੇ ਕਿਹੜਾ ਗ੍ਰਹਿ ਤੁਹਾਡੀ ਕਿਸਮਤ ਦਾ ਗ੍ਰਹਿ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। 50% ਉਹ ਲੋਕ ਵੀਡੀਓ ਨੂੰ ਦੇਖਦੇ ਆ ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵੀਡੀਓਜ਼ ਜਿਹੜੀ ਆ ਉਹ ਬਣਾਉਂਦੇ ਰਹਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰਿਸ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦਾ ਸੁਆਮੀ ਗ੍ਰਹਿ ਮੰਗਲ ਹੈ। ਇਹਨਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ, ਕਿਹੜੀ ਏਜ ਦੇ ਵਿੱਚ ਜਾ ਕੇ ਇਹਨਾਂ ਨੂੰ ਕਾਮਯਾਬੀ ਮਿਲਦੀ ਹੈ, ਕਿਹੜੇ ਗ੍ਰਹਿ ਇਹਨਾਂ ਦੇ ਮਿੱਤਰ ਗ੍ਰਹਿ ਨੇ ਤੇ ਕਿਹੜੇ ਗ੍ਰਹਿ ਇਹਨਾਂ ਦੇ ਸ਼ਤਰੂ ਨੇ, ਕਿਹੜੇ ਕੰਮਾਂ ਦੇ ਵਿੱਚ ਇਹਨਾਂ ਨੂੰ ਸਫਲਤਾ ਮਿਲਦੀ ਹੈ, ਇਹ ਸਾਰੀ ਜਾਣਕਾਰੀ ਦੀ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਅੱਜ ਆਪਾਂ ਸਿਰਫ ਰਾਸ਼ੀਆਂ ਦੇ ਲੱਕੀ ਨੰਬਰ, ਲੱਕੀ ਕਲਰ ਤੇ ਰਾਸ਼ੀ ਦੇ ਨਗਾਂ ਬਾਰੇ ਚਰਚਾ ਕਰਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਸ਼ੀ ਲਿਖ ਸਕਦੇ ਹੋ, ਆਪਾਂ ਉਸ ਰਾਸ਼ੀ ਦੀ ਫੁੱਲ ਵੀਡੀਓ ਜ਼ਰੂਰ ਬਣਾਵਾਂਗੇ। ਮੇਸ਼ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਰੈੱਡ ਹੈ, ਲੇਕਿਨ ਲੱਕ ਤੋਂ ਨੀਚੇ ਤੁਸੀਂ ਲਾਲ ਕੱਪੜਾ ਨਹੀਂ ਪਾਉਣਾ, ਲੱਕ ਤੋਂ ਉੱਪਰ ਰੈੱਡ ਕੱਪੜਾ ਪਾਉਣਾ ਤੁਹਾਡੇ ਲਈ ਸ਼ੁਭ ਹੈ ਤੇ ਲੱਕੀ ਨੰਬਰ ਤੁਹਾਡਾ ਹੈ 9। ਤੁਹਾਡੇ ਮੋਬਾਈਲ ਨੰਬਰ ਦੇ ਵਿੱਚ 2 ਜਾਂ 2 ਤੋਂ ਵੱਧ ਵਾਰ 9 ਆਉਂਦਾ ਹੋਵੇ ਤਾਂ ਉਹ ਤੁਹਾਡੇ ਲਈ ਲੱਕੀ ਹੈ। ਤੁਸੀਂ ਆਪਣਾ ਪਾਸਵਰਡ 9 ਲਗਾ ਸਕਦੇ ਹੋ। ਤੁਸੀਂ ਆਪਣੇ ਬੈਂਕ ਅਕਾਊਂਟ ਦੇ ਨੰਬਰ ਦੇ ਵਿੱਚ 9 ਦੋ ਵਾਰ, ਤਿੰਨ ਵਾਰ ਲੈ ਸਕਦੇ ਹੋ। ਤੁਹਾਡਾ ਜਿਹੜਾ ਸ਼ੁਭ ਰਤਨ ਹੈ ਉਹ ਹੈ ਮੂੰਗਾ, ਲੇਕਿਨ ਤੁਸੀਂ ਬਿਨਾਂ ਕੁੰਡਲੀ ਦਿਖਾਏ ਮੂੰਗਾ ਨਹੀਂ ਪਹਿਨ ਸਕਦੇ, ਕਿਉਂਕਿ ਕੁੰਡਲੀ ਦੇ ਵਿੱਚ ਮੰਗਲ ਦੀ ਪੋਜੀਸ਼ਨ ਦੇਖ ਕੇ ਹੀ ਨਗ ਪਾਉਣਾ ਜਿਹੜਾ ਉਹ ਸ਼ੁਭ ਹੁੰਦਾ ਹੈ। ਟੌਰਸ ਯਾਨੀ ਵ੍ਰਿਸ਼ ਰਾਸ਼ੀ। ਵ੍ਰਿਸ਼ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਆਫ ਵਾਈਟ ਤੇ ਪਿੰਕ। ਤੁਸੀਂ ਬਲੈਕ ਕਲਰ ਵੀ ਪਾ ਸਕਦੇ ਹੋ ਤੇ ਤੁਹਾਡਾ ਲੱਕੀ ਨੰਬਰ ਹੈ 6। ਤੁਸੀਂ ਵੀ ਆਪਣੇ ਨੰਬਰ ਦੇ ਵਿੱਚ 66 ਜਾਂ 666 ਲੈ ਸਕਦੇ ਹੋ। ਤੁਸੀਂ ਆਪਣਾ ਪਾਸਵਰਡ ਵੀ 6 ਨੰਬਰ ਦਾ ਲਗਾ ਸਕਦੇ ਹੋ। ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਤੁਸੀਂ 6 ਤਰੀਕ ਨੂੰ ਕਰ ਸਕਦੇ ਹੋ ਤੇ ਤੁਹਾਡਾ ਸ਼ੁਭ ਰਤਨ ਹੈ ਜਰਕਨ ਤੇ ਓਪਲ, ਲੇਕਿਨ ਆਪਣੀ ਕੁੰਡਲੀ ਦਿਖਾ ਕੇ ਤੇ ਸ਼ੁੱਕਰ ਦੀ ਪੋਜੀਸ਼ਨ ਦੇਖ ਕੇ ਹੀ ਤੁਸੀਂ ਇਹ ਨਗ ਪਾ ਸਕਦੇ ਹੋ। ਜੈਮਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਗ੍ਰੀਨ ਤੇ ਲੱਕੀ ਨੰਬਰ ਹੈ 7 ਤੇ ਸ਼ੁਭ ਰਤਨ ਹੈ ਪੰਨਾ, ਲੇਕਿਨ ਤੁਸੀਂ ਪੰਨਾ 30 ਪਲੱਸ ਦੀ ਏਜ ਦੇ ਵਿੱਚ ਜਾ ਕੇ ਹੀ ਪਾ ਸਕਦੇ ਹੋ, ਕਿਉਂਕਿ ਇਸ ਉਮਰ ਦੇ ਵਿੱਚ ਇਹ ਤੁਹਾਡੇ ਲਈ ਸ਼ੁਭ ਰਹੇਗਾ। ਜੇਕਰ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਪੰਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਚੌਥਾ ਹੈ ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਵਾਈਟ। ਤੁਹਾਨੂੰ ਬਲੈਕ ਤੇ ਬਲੂ ਕਲਰ ਬਿਲਕੁਲ ਨਹੀਂ ਪਾਉਣਾ ਚਾਹੀਦਾ। ਤੁਹਾਡਾ ਲੱਕੀ ਨੰਬਰ ਹੈ 3 ਤੇ ਤੁਹਾਡਾ ਸ਼ੁਭ ਰਤਨ ਹੈ ਮੋਤੀ, ਲੇਕਿਨ ਕੁੰਡਲੀ ਵਿੱਚ ਚੰਦਰ ਦੀ ਪੋਜੀਸ਼ਨ ਦੇਖ ਕੇ ਹੀ ਨਗ ਪਾਉਣਾ ਸ਼ੁਭ ਰਹੇਗਾ।
ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਔਰੇਂਜ। ਤੁਹਾਨੂੰ ਵੀ ਬਲੈਕ ਕਲਰ ਨਹੀਂ ਪਾਉਣਾ ਚਾਹੀਦਾ ਤੇ ਤੁਹਾਡਾ ਲੱਕੀ ਨੰਬਰ ਹੈ 9 ਤੇ ਤੁਹਾਡਾ ਸ਼ੁਭ ਰਤਨ ਹੈ ਮਾਨਿਕ। ਲੇਕਿਨ ਕੁੰਡਲੀ ਦਿਖਾਏ ਬਿਨਾਂ ਰਤਨ ਨਹੀਂ ਪਾਉਣਾ ਚਾਹੀਦਾ, ਕਿਉਂਕਿ ਕੁੰਡਲੀ ਦੇ ਵਿੱਚ ਉਸ ਗ੍ਰਹਿ ਦੀ ਡਿਗਰੀ ਤੇ ਪੋਜੀਸ਼ਨ ਦੇਖ ਕੇ ਹੀ ਜਿਹੜਾ ਨਗ ਹੈ ਉਹ ਪਵਾਇਆ ਜਾਂਦਾ ਹੈ। ਵਰਗੋ ਯਾਨੀ ਕੰਨਿਆ। ਕੰਨਿਆ ਰਾਸ਼ੀ ਵਾਲਿਆਂ ਲਈ ਸਾਰੇ ਹੀ ਕਲਰ ਸ਼ੁਭ ਨੇ, ਕਿਉਂਕਿ ਬੁੱਧ ਗ੍ਰਹਿ ਸਮ ਗ੍ਰਹਿ ਹੈ। ਹਰ ਇੱਕ ਕਲਰ ਤੁਹਾਡੇ ਲਈ ਸੂਟੇਬਲ ਹੈ। ਤੁਹਾਡਾ ਸ਼ੁਭ ਨੰਬਰ ਹੈ 6 ਤੇ ਸ਼ੁਭ ਰਤਨ ਹੈ ਤੁਹਾਡਾ ਹੀਰਾ, ਜਰਕਣ, ਪੰਨਾ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਪਾ ਸਕਦੇ ਹੋ, ਲੇਕਿਨ ਗ੍ਰਹਿਾਂ ਦੀ ਪੋਜੀਸ਼ਨ ਦੇਖ ਕੇ ਹੀ ਨਗ ਪਾਇਆ ਜਾਂਦਾ ਹੈ, ਕਿਉਂਕਿ ਨਗਾਂ ਦੀ ਜਿਹੜੀ ਐਨਰਜੀ ਹੁੰਦੀ ਹੈ ਉਹ ਪੋਜ਼ੀਟਿਵ ਤੇ ਨੈਗੇਟਿਵ ਦੋਨੋਂ ਹੀ ਤਰ੍ਹਾਂ ਦੇ ਪ੍ਰਭਾਵ ਦਿੰਦੀ ਹੈ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਆਫ ਵਾਈਟ ਤੇ ਲੱਕੀ ਨੰਬਰ ਹੈ 6 ਤੇ 9 ਤੇ ਤੁਹਾਡਾ ਸ਼ੁਭ ਰਤਨ ਹੈ ਹੀਰਾ ਤੇ ਨੀਲਮ। ਲੇਕਿਨ ਨੀਲਮ 36 ਸਾਲ ਦੀ ਏਜ ਤੋਂ ਬਾਅਦ ਹੀ ਪਾਇਆ ਜਾਂਦਾ ਹੈ। 36 ਸਾਲ ਤੋਂ ਪਹਿਲਾਂ ਨੀਲਮ ਪਾਉਣ ਨਾਲ ਇਸ ਦੇ ਨੈਗੇਟਿਵ ਪ੍ਰਭਾਵ ਪੈਂਦੇ ਨੇ। ਨਗ ਕੁੰਡਲੀ ਦਿਖਾ ਕੇ ਹੀ ਪਾਇਆ ਜਾਵੇ ਤਾਂ ਬੈਸਟ ਰਿਜ਼ਲਟ ਦਿੰਦੇ ਨੇ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਇਹਨਾਂ ਰਾਸ਼ੀ ਵਾਲਿਆਂ ਲਈ ਲੱਕੀ ਕਲਰ ਹੈ ਔਰੇਂਜ ਤੇ ਰੈੱਡ ਤੇ ਤੁਹਾਡਾ ਜੋ ਸ਼ੁਭ ਅੰਕ ਹੈ ਉਹ ਹੈ 3, ਮਤਲਬ 3। ਤੁਹਾਡਾ ਸ਼ੁਭ ਰਤਨ ਹੈ ਪੁਖਰਾਜ, ਲੇਕਿਨ ਕੁੰਡਲੀ ਦੇ ਵਿੱਚ ਬ੍ਰਹਿਸਪਤ ਦੀ ਪੋਜੀਸ਼ਨ ਦੇਖ ਕੇ ਹੀ ਪੁਖਰਾਜ ਹੈ ਜਿਹੜਾ ਪਾਇਆ ਜਾ ਸਕਦਾ ਹੈ। ਜੇਕਰ ਕੋਈ ਸ਼ਰਾਬ ਜਾਂ ਮੀਟ ਦਾ ਸੇਵਨ ਕਰਦਾ ਤਾਂ ਉਸ ਨੂੰ ਪੁਖਰਾਜ ਨਹੀਂ ਪਾਉਣਾ ਚਾਹੀਦਾ, ਕਿਉਂਕਿ ਫਿਰ ਉਹ ਆਪਣੇ ਨੈਗੇਟਿਵ ਪ੍ਰਭਾਵ ਦਿੰਦਾ ਹੈ। ਪੁਖਰਾਜ ਐਸਾ ਰਤਨ ਹੈ ਜਿਹੜਾ ਆਪਾਂ ਨੂੰ ਸੋਚ ਸਮਝ ਕੇ ਪਾਉਣਾ ਚਾਹੀਦਾ ਹੈ। ਸੈਜੀਟੇਰੀਅਸ ਮਤਲਬ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਲਈ ਲੱਕੀ ਕਲਰ ਹੈ ਯੈਲੋ ਤੇ ਲੱਕੀ ਨੰਬਰ ਹੈ 1 ਤੇ ਤੁਹਾਡਾ ਸ਼ੁਭ ਰਤਨ ਹੈ ਮਾਨਿਕ। ਲੇਕਿਨ ਕੁੰਡਲੀ ਦੇ ਵਿੱਚ ਸੂਰਜ ਦੀ ਪੋਜੀਸ਼ਨ ਦੇਖ ਕੇ ਹੀ ਤੁਸੀਂ ਮਾਨਿਕ ਪਾ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਲਈ ਸ਼ੁਭ ਕਲਰ ਹੈ ਬਲੈਕ, ਆਫ ਵਾਈਟ ਤੇ ਤੁਹਾਡਾ ਲੱਕੀ ਨੰਬਰ ਹੈ 6 ਤੇ ਤੁਹਾਡਾ ਸ਼ੁਭ ਰਤਨ ਹੈ ਨੀਲਮ। ਲੇਕਿਨ ਨੀਲਮ 36 ਸਾਲ ਦੀ ਏਜ ਤੋਂ ਬਾਅਦ ਹੀ ਪਾਇਆ ਜਾ ਸਕਦਾ ਹੈ। ਕੁੰਡਲੀ ਦੇ ਵਿੱਚ ਸ਼ਨੀ ਦੀ ਪੋਜੀਸ਼ਨ ਦੇਖ ਕੇ ਹੀ ਨੀਲਮ ਰਤਨ ਨੂੰ ਹੈ ਜਿਹੜਾ ਉਹ ਪਾਉਣਾ ਚਾਹੀਦਾ ਹੈ। ਅਕੁਐਰੀਅਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਲਈ ਲੱਕੀ ਕਲਰ ਹੈ ਬਲੂ ਐਂਡ ਬਲੈਕ ਤੇ ਤੁਹਾਡਾ ਸ਼ੁਭ ਅੰਕ ਹੈ 8, ਮਤਲਬ 8 ਤੇ ਤੁਹਾਡਾ ਸ਼ੁਭ ਰਤਨ ਹੈ ਹੀਰਾ, ਜਰਕਣ। ਲੇਕਿਨ ਕੁੰਡਲੀ ਦੇ ਵਿੱਚ ਸ਼ੁੱਕਰ ਦੀ ਪੋਜੀਸ਼ਨ ਦੇਖ ਕੇ ਹੀ ਇਹ ਰਤਨ ਪਾਉਣੇ ਚਾਹੀਦੇ ਨੇ। ਪਾਈਸਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦਾ ਲੱਕੀ ਕਲਰ ਹੈ ਵਾਈਟ ਐਂਡ ਯੈਲੋ ਤੇ ਸ਼ੁਭ ਅੰਕ ਨੇ ਜਿਹੜੇ ਉਹਨਾਂ ਦੇ ਨੇ 1 ਤੇ 9। ਸ਼ੁਭ ਰਤਨ ਇਹਨਾਂ ਦੇ ਲਈ ਹੈ ਪੁਖਰਾਜ, ਮੂੰਗਾ, ਮੋਤੀ। ਲੇਕਿਨ ਕੁੰਡਲੀ ਦੇ ਵਿੱਚ ਗ੍ਰਹਿਾਂ ਦੀ ਪੋਜੀਸ਼ਨ ਦੇਖ ਕੇ ਹੀ ਇਹ ਰਤਨ ਤੁਸੀਂ ਪਾ ਸਕਦੇ ਹੋ। ਰਤਨਾਂ ਦੇ ਜਿਹੜੇ ਨੈਗੇਟਿਵ ਇਫੈਕਟ ਹੁੰਦੇ ਨੇ ਉਹ ਬਹੁਤ ਜਲਦੀ ਹੋ ਜਾਂਦੇ ਨੇ। ਕੁੰਡਲੀ ਦਿਖਾਏ ਤੋਂ ਬਿਨਾਂ ਕਦੇ ਵੀ ਕੋਈ ਰਤਨ ਹੈ ਜਿਹੜਾ ਉਹ ਧਾਰਨ ਨਹੀਂ ਕਰਨਾ ਚਾਹੀਦਾ।
ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।